ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ RAMDAS GUR ਜਨ ਸ੍ਰੀ ਹਰਿ ਹਰਿ ਤਨ ਸਵਾਰਿਆ ਸਤਿਗੁਰੂ ਸ੍ਰੀ ਗੁਰੂ ਗੁਰੂ RAMDAS SE MAHARAJ JI ਦੀ ਉਸਤਤ ਵਿੱਚ ਮਹਾਰਾਜੀ ਦੇ ਪ੍ਰਕਾਸ਼ ਗੁਰਪੁਰ ਹੁਣ ਸਮਰਪਤ ਗੋਝ ਕਬਤਨੇ ਜਵਾਬ ਜੀਆਂ ਦੇ ਸਮਖਿਂ ਪੇਟ ਕਰਨ ਲਗਾ ਜਿਸੇ ਕਵੀ ਜਾਣਦੇ ਬੜੇ ਸੋਹਣੇ ਬੋਲ ਲਿਖੇ ਹੋਏ ਨੇ ਉਹ ਮੈਂ ਆਪ ਜੀ ਨੇ ਸਮਖਿਂ ਬੋਲ ਕੇ ਪੇਟ ਕਰਨ ਲਗਾ ਮਾਰਾ ਜੀ ਨੂੰ ਭਾਵਨਾ ਦੀ ਸਹਿਤ ਇਹ ਪੇਟਾ ਕਰਦੇ ਹਾਂ ਆਪਾਂ ਨੂੰ ਬੜੀ ਖੁਸ਼ੀ ਹੋ ਰਹੀ ਤੁਸੀਂ ਵੀ ਯਤਨ ਕਰਿਓ ਇਹ ਪ੍ਰਾਤਨ ਕਵੀ ਦੇ ਬੋਲ ਕਵਿਤ ਜਿਹੜੇ ਨੇ ਉਹ ਸੰਗਤਾਂ ਦਾ ਕਾਪਾ ਪਹੁੰਚੋਂ ਦੀ ਸੇਵਾ ਕਰ ਸਕੀਏ ਸਿਫਤੀ ਕੋ ਘਰ ਦਰ ਸਵਰਗ ਕੋ ਜਾਣ ਦਰ ਨਰਕ ਕੋ ਕੋ ਨਹੀਂ ਜਹਾਂ ਪਰ ਜਾਂ ਕੋ ਘਰ ਹੈ ਸਿਫਤੀ ਕੋ ਘਰ ਦਰ ਸਵਰਗ ਕੋ ਜਾਣ ਡਰ ਨਰਕ ਕੋ ਨਹੀਂ ਜਹਾਂ ਪਰ ਜਾਂ ਕੋ ਘਰ ਹੈ ਦੇਵੀਆਂ ਹੈ ਨਾਰੀ ਨਾਰ ਦੇਵਤਾ ਸਰੂਪ ਜਾਣ ਗੁਰੂ ਕੀ ਸ਼ਰਨ ਹੋਤੀ ਜਾਹੂ ਕੀ ਬਸਰ ਹੈ ਮੁਕਤੀ ਕੋ ਪਾਵੈ ਗਾਵੈ ਧਿਆਵੈ ਗੁਰੂ ਰਾਮਦਾਸ ਨਾਸ ਹੋਵੈ ਦੁਖ ਰਾਸ ਕਾਜ ਹੋਵੈ ਬਰ ਹੈ ਬਸਤ ਗਿਆਨੀ ਧਿਆਨੀ ਗੰਧਰਵ ਲਾਲ ਹੂ ਸੇ ਅੰਮ੍ਰਿਤ ਕੋ ਸਰ ਸ਼੍ਰੀ ਅੰਮ੍ਰਿਤ ਸਰ ਹੈ ਦੂਜਾ ਕਵਿਤਾ ਹੈ ਸ਼ਾਨ ਹੈ ਨਰਾਲੀ ਜਾਂ ਕੀ ਆਲੀ ਦਰਬਾਰ ਦੇਖ ਬੈਠ ਹਰੀ ਜਸ ਗਾਵੇਂ ਜਹਾਂ ਸਭ ਨਾਰੀ ਨਰ ਸ਼ਾਨ ਹੈ ਨਰਾਲੀ ਜਾਂ ਕੀ ਆਲੀ ਦਰਬਾਰ ਦੇਖ ਬੈਠ ਹਰੀ ਜਸ ਗਾਵੇਂ ਜਹਾਂ ਸਭ ਨਾਰੀ ਨਰ ਡਿਉੜੀ ਇਸ਼ਾਨ ਦਰਬਾਰ ਜੀ ਕੀ ਸ਼ਾਨ ਦੇਖ ਡਿਉੜੀ ਨਿਸ਼ਾਨ ਦਰਬਾਰ ਜੀ ਕੀ ਸ਼ਾਨ ਦੇਖ ਭਾਵੇਂ ਗੁਰਦਸ ਧਿਆਵੇਂ ਜੋ ਧਿਆਨ ਧਰ ਅੱਗੇ ਬੜੇ ਕਮਾਲ ਦੇ ਬੋਲਨੇ ਕਾਟਤ ਹੈ ਦੁੱਖ ਕਰੇ ਦੇਰ ਨਾਹੀ ਬੇਰ ਦੁੱਖ ਭੰਜਨੀ ਕਾਟਤ ਹੈ ਦੁੱਖ ਕਰੇ ਦੇਰ ਨਾਹੀ ਬੇਰ ਦੁੱਖ ਭੰਜਨੀ ਜਾਹੂ ਕੇ ਫਲ ਪਾਤ ਮੋਏ ਬੜੋ ਅਸਰ ਹੈ ਤਾਰਨ ਤਰਨ ਦੁੱਖ ਟਾਲਣ ਗਰੀਬਨ ਕੋ ਸੰਕਟ ਨਿਵਾਰਨ ਹੈ ਸ੍ਰੀ ਅਮਰਤਸਰ ਤਾਰਨ ਤਰਨ ਦੁੱਖ ਟਾਲਣ ਗਰੀਬਨ ਕੋ ਸੰਕਟ ਨਿਵਾਰਨ ਹੈ ਸ੍ਰੀ ਅਮਰਤਸਰ ਤੇ ਫਿਰ ਹਰਿਮੰਦਰ ਸਾਹਿਬਾਰੇ ਬੜਾ ਸੋਹਣਾ ਅਗਲਾ ਕਵਿਤਾ ਹੈ ਸਰਹੂ ਕੇ ਬੀਚ ਹਰਿਮੰਦਰ ਕੀ ਸ਼ਾਨ ਦੇਖ ਆਖੋਂ ਵਿੱਚ ਸਰੂਰ ਦਿਲ ਹੋਤ ਹੈ ਦਿਮਾਗ ਤਰ ਭਾਵ ਦਿਲ ਤੇ ਦਿਮਾਗ ਨੂੰ ਸਕੂਨ ਆਉਂਦਾ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕੀਤੇ ਆ ਸਰਹੂ ਕੇ ਬੀਚ ਹਰਿਮੰਦਰ ਕੀ ਸ਼ਾਨ ਦੇਖ ਆਖੋਂ ਵਿੱਚ ਸਰੂਰ ਦਿਲ ਹੋਤ ਹੈ ਦਿਮਾਗ ਤਰ ਅਠੋ ਹੀ ਪਹਿਰ ਗਾਵੇਂ ਕੀਰਤਰ ਬਾਬੀ ਗੁਰ ਲੇਤੀ ਹੈ ਆਨੰਦ ਗੁਰ ਸੰਗਤ ਧਿਆਨ ਧਰ ਦੁੱਖ ਕੋ ਮਿਟਾਏ ਸੁਖ ਪਾਤੇ ਹੈ ਹਰੀ ਕੇ ਜਾਂ ਬਰਸੇ ਹੈ ਨੂਰ ਬਸੇ ਜਹਾਂ ਪੇ ਪਿਆਰੋ ਹਰ ਨੂਰ ਵਰਸਦਾ ਤੇ ਉਥੇ ਪ੍ਰਮਾਤਮਾ ਖੁਦ ਵਸਦਾ ਹੈ ਦੁੱਖ ਕੋ ਮਿਟਾਏ ਸੁਖ ਪਾਤੇ ਹੈ ਹਰੀ ਕੇ ਜਨ ਬਰਸੇ ਹੈ ਨੂਰ ਬਸੇ ਜਹਾਂ ਪੇ ਪਿਆਰੋ ਹਰ ਰੋਗ ਕੋ ਮਿਟਾਵੇ ਪਾਵੇ ਪਦ ਨਿਰਬਾਨ ਹੂੰ ਕੋ ਬਿਰਤੀ ਲਗਾਵੇ ਆ ਕੇ ਜੋਈ ਸ਼੍ਰੀ ਅਮਰਤਸਰ ਵਰਤੀ ਲਗਾਵੇ ਆ ਕੇ ਜੋਈ ਸ਼੍ਰੀ ਅਮਰਤਸਰ ਬੋਲਾਪ ਜੀ ਨੂੰ ਚੰਗੇ ਲੱਗਣ ਵਧੀਆ ਲੱਗਣ ਜ਼ਰੂਰ ਅੱਗੇ ਪੰਚਾਇਤ ਦਾ ਯਤਨ ਕਰਿਓ ਤਾਂ ਕਿ ਇਹ ਪਵਰੇ ਪਵਿੱਤਰ ਬੋਲ ਗੁਰੂ ਰਾਮਦਾਸ ਜੀ ਮਹਾਰਾਜੀ ਦੇ ਦਰ ਦੀ ਉਸਤਤ ਵਿੱਚ ਹੋਰ ਵੀ ਸੰਗਤਾਂ ਦੇ ਸਰਵਨਾ ਤੱਕ ਪਹੁੰਚ ਸਕਣ ਪੁੱਲ ਚੁੱਕ ਦੀ ਖਿਮਾ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ